ਮੈਮ, ਇੱਕ ਜਸਵਿੰਦਰ ਕੌਰ ਬਾਠ ਜੀ ਸਾਡੇ ਨਾਲ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਇੱਕ ਫੌਜੀ ਜਵਾਨ ਬਿਆਨ ਦੇ ਰਿਹਾ, ਜਿਸ 'ਚ ਉਹ ਕਹਿ ਰਿਹਾ ਵੀ ਕਰਨਲ ਬਾਠ ਦੀ ਵਾਈਫ ਨੇ ਮੈਨੂੰ ਕਿਹਾ ਸੀ ਮੈਂ ਮਿਲੂੰਗਾ ਕਿ, ਬਟ ਹੁਣ ਤੱਕ ਕਹਿੰਦੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ, ਕਿ ਮੈਂ ਗਰੀਬ ਸਿਪਾਹੀ ਹਾਂ ਤਾਂ ਕਰਕੇ।
ਨਹੀਂ ਜੀ, ਉਹ ਗਰੀਬ ਸਿਪਾਹੀ ਮੇਰੇ ਲਈ ਬਾਕੀ ਸਾਰੀ ਫੌਜਾਂ ਤੋਂ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਉਹ ਸਿਪਾਹੀ ਜਿਹੜੇ ਹਨ ਤੇ ਜਵਾਨ ਜਿਹੜੇ ਹਨ, ਉਹਨਾਂ ਨੇ ਮੇਰਾ ਜਿੰਨਾ ਸਾਥ ਦਿੱਤਾ, ਮੇਰਾ 200% ਬਣਦਾ ਹੈ ਕਿ ਮੈਂ ਜਾ ਕੇ ਮਿਲਾਂ। ਉਹਨਾਂ ਨੂੰ ਇਹ ਗਲਤਫਹਿਮੀ ਹੋਈ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਕੋਰਟ ਤੋਂ ਬਾਅਦ ਸਾਡੇ ਬੇਲ ਐਪਲੀਕੇਸ਼ਨ ਲੱਗੀ ਹੋਈ ਸੀਗੀ ਜਿਹੜੀ ਕੱਲ੍ਹ, ਉਸ ਦੀ ਕਾਰਵਾਈ ਦੀ ਵਜ੍ਹਾ ਨਾਲ ਅੱਜ ਬੇਲ ਐਪਲੀਕੇਸ਼ਨ ਜਿਹੜੀ ਸੀਗੀ, ਉਸ ਤੇ ਡਾਕੂਮੈਂਟਸ ਬਣਾਉਣ ਦੇ ਚੱਕਰ 'ਚ ਮੈਂ ਲੇਟ ਹੋ ਗਈ। ਬਟ ਕੱਲ੍ਹ ਮੇਰਾ ਵੈਸੇ ਵੀ ਉੱਥੇ ਦੌਰਾ ਹੈ। ਮੈਂ ਤੁਹਾਨੂੰ ਕੱਲ੍ਹ ਆਫਟਰ ਮੈਂ 12-1 ਵਜੇ ਦਾ ਇੱਥੋਂ ਜਾਣ ਦਾ ਪਲੈਨਿੰਗ ਕੀਤੀ ਹੋਈ ਹੈ। ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਊਂਗੀ। ਔਰ ਮੈਂ ਪਰਸਨਲੀ ਜੋ ਵੀ ਉਹਨਾਂ ਲਈ ਕਰ ਸਕਦੀ ਹਾਂ, ਮੈਂ 200% ਉਹਨਾਂ ਨਾਲ ਖੜ੍ਹੀ ਹਾਂ, ਹਮੇਸ਼ਾ ਖੜ੍ਹੀ ਹਾਂ। ਹਰ ਕੋਈ ਜਿਹੜੇ ਵੀ ਪੰਜਾਬ ਕਿਸੇ ਨੂੰ ਵੀ ਕੋਈ ਵੀ ਤਕਲੀਫ ਹੈ, ਸਾਡੇ ਕੋਈ ਵੀ ਫੌਜੀ ਭਾਈ, ਕੋਈ ਵੀ ਭੈਣ, ਕੋਈ ਵੀ ਭਰਾ, ਕੋਈ ਵੀ ਬੇਟੀ, ਉਹਨਾਂ ਲਈ ਮੈਂ ਨਾਲ ਖੜ੍ਹੀ ਹਾਂ ਉਹਨਾਂ ਦੇ। ਮੇਰਾ ਨੰਬਰ ਹੈਗਾ 7087191111। ਮੈਨੂੰ ਕੋਈ ਵੀ ਕਿਸੇ ਵੇਲੇ ਵੀ ਫੋਨ ਕਰੇਗਾ, ਕੋਈ ਵੀ ਕਿਸੇ ਨੂੰ ਕੋਈ ਵੀ ਕਿਸੇ ਵੀ ਕਦਮ ਦੀ ਤਕਲੀਫ ਹੈ, ਮੈਂ ਉਹਨਾਂ ਦੀ ਤਕਲੀਫ ਵਿੱਚ ਉਹਨਾਂ ਦਾ ਸਹਾਰਾ ਬਣਾਂ।
ਬਿਲਕੁਲ ਬਿਲਕੁਲ ਮੈਮ, ਤਾਂ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸਿਪਾਹੀ ਵੱਲੋਂ ਵੀ ਮੈਂ ਗਰੀਬ ਆ ਤਾਂ ਕਰਕੇ ਨਹੀਂ ਆ ਹੋਇਆ, ਉਹ ਵੱਡੇ ਆ।
ਜੀ, ਗਰੀਬ ਨਹੀਂ ਜੀ, ਗਰੀਬ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਗਰੀਬ ਵੱਡੇ ਤੋਂ, ਕਿਉਂਕਿ ਉਹ ਸਾਰੇ ਜਾਣੇ ਆ ਕੇ ਮੇਰੇ ਲਈ ਖੜ੍ਹੇ ਹੋਏ। ਮੇਰਾ ਫਰਜ਼ ਬਣਦਾ ਉਹਨਾਂ ਲਈ ਜਾ ਕੇ ਖੜ੍ਹੇ ਹੋਣਾ ਔਰ ਉਹਨਾਂ ਦੀ ਲੜਾਈ ਤੇ ਮੈਂ ਉਹਨਾਂ ਦੇ ਨਾਲ ਆ।
ਬਿਲਕੁਲ ਮੈਮ, ਆਪਾਂ ਦੇਖਦੇ ਹਾਂ ਹੁਣ ਜਿਵੇਂ ਤੁਹਾਡੇ ਨਾਲ ਮਸਲਾ ਹੋਇਆ, ਹੁਣ ਇਸ ਤੋਂ ਬਾਅਦ ਇਹ ਮਸਲਾ ਹੋਇਆ, ਬਟ ਆਪਾਂ ਇੱਕ ਗੱਲਬਾਤ ਕਰਦੇ ਹਾਂ, ਜਿਹੜਾ ਇੱਕ ਤੁਹਾਡਾ ਗਵਾਹ ਬਣ ਕੇ ਆਇਆ ਸੀ, ਮੁੜ ਕੇ ਉਹ ਵੀ ਇੱਕ ਦੁਬਾਰਾ ਕੋਈ ਨਜ਼ਰ ਨਹੀਂ ਆਇਆ ਮੈਮ।
ਜੀ, ਗਵਾਹ ਨੂੰ ਤੇ ਬਹੁਤ ਡਰਾਏ ਗਏ ਜਿਹੜੇ ਜੀ ਮੇਰੇ ਜਿੰਨੇ ਵੀ ਗਵਾਹ ਸੀ, ਉਹਨਾਂ ਨੂੰ ਸਾਰਿਆਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਬਟ ਕੋਈ ਗੱਲ ਨਹੀਂ, ਰੱਬ ਜਿਨ੍ਹਾਂ ਦੇ ਨਾਲ ਹੁੰਦਾ ਉਹਨਾਂ ਨੂੰ ਜਸਟਿਸ ਪੱਕਾ ਮਿਲਦਾ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ
ਜੀ। ਮੈਂ ਤੁਹਾਨੂੰ ਰਿਕੁਐਸਟ ਕਰਾਂਗੀ, ਉਹਨਾਂ ਨੂੰ ਬੋਲੀਏਗਾ ਕਿ ਮੈਨੂੰ ਮੇਰਾ ਨਾ ਉਹਨਾਂ ਦਾ ਨੰਬਰ ਸੇਵ ਨਹੀਂ ਹੋਇਆ, ਕਿਉਂਕਿ ਮੈਂ ਮੋਰਚੇ 'ਚ ਸੀਗੀ ਸ਼ਾਇਦ। ਉਹਨਾਂ ਨੂੰ ਬੋਲੀਏਗਾ ਮੈਨੂੰ ਕਾਲ ਕਰਨ ਤੇ ਮੈਨੂੰ ਆਪਣੀ ਲੋਕੇਸ਼ਨ ਭੇਜਣ ਕਿ ਕੱਲ੍ਹ ਮੇਰਾ ਆਉਣ ਦੀ ਪਲੈਨਿੰਗ ਹੈਗੀ।
ਜੀ ਜੀ, ਬਹੁਤ ਬਹੁਤ ਧੰਨਵਾਦ ਮੈਮ।
Thank you ਜੀ।